ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਫਗਾਨਿਸਤਾਨ ਤੇ ਰਾਜ ਕਰਨ ਵਾਲੇ, ਪਠਾਣਾਂ ਨੂੰ ਚਣੇ ਚਬਾਉਣ ਵਾਲੇ, ਦੋ ਵਾਰ ਹੱਥ ਦੇ ਨਾਲ ਸ਼ੇਰ ਨੂੰ ਮਾਰਨ ਵਾਲੇ, ਦਰਾਏ ਖੈਬਰ ਦਾ ਰਾਹ ਬੰਦ ਕਰਨ ਵਾਲੇ, ਦੁਨੀਆ ਦੇ ਸਭ ਤੋਂ ਮਹਾਨ ਅਤੇ ਤਾਕਤਵਰ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦਾ ਅੱਜ ਸ਼ਹੀਦੀ ਦਿਹਾੜਾ ਹੈ। ਉਸ ਜਰਨੈਲ ਨੂੰ ਕੋਈ ਸਾਹਮਣੇ ਤੋਂ ਨਹੀਂ ਸੀ ਮਾਰ ਸਕਦਾ। ਪਠਾਣਾਂ ਨੇ ਲੁਕ ਕੇ ਵਾਰ ਕੀਤਾ, ਪਠਾਣਾਂ ਨੇ ਲੁਕ ਕੇ ਸਰਦਾਰ ਹਰੀ ਸਿੰਘ ਨਲੂਏ ਤੇ ਗੋਲੀਆਂ ਚਲਾਈਆਂ। ਜਦੋਂ ਸਰਦਾਰ ਹਰੀ ਸਿੰਘ ਨਲੂਏ ਨੂੰ ਗੋਲੀ ਲੱਗੀ, ਸਰਦਾਰ ਹਰੀ ਸਿੰਘ ਨਲੂਆ ਆਪਣੇ ਘੋੜੇ ਨੂੰ ਇੱਕ ਗੱਲ ਕਹਿੰਦਾ ਏ। ਕੀ ਕਹਿੰਦਾ ਏ? ਮੈਂ ਜਿਉਂਦੇ ਜੀ ਇੱਕ ਦਾ ਹੋ ਕੇ ਰਿਹਾ, ਇੱਕ ਦਾ। ਮੈਂ ਜਿਉਂਦੇ ਜੀ ਇੱਕ ਗੁਰੂ ਗੋਬਿੰਦ ਸਿੰਘ ਦਾ ਹੋ ਕੇ ਰਿਹਾ, ਮਰਨ ਤੋਂ ਬਾਅਦ ਵੀ ਮੈਂ ਇੱਕ ਦਾ ਹੋ ਕੇ ਰਹਿਣਾ ਚਾਹੁੰਦਾ। ਜੇ ਮੈਂ ਇੱਥੇ ਮਰ ਗਿਆ, ਮੈਂ ਇੱਥੇ ਸ਼ਹੀਦ ਹੋ ਗਿਆ, ਮੈਂ ਦੁਸ਼ਮਣ ਦੇ ਬੂਹੇ ਤੇ ਰੁਲ ਜਾਵਾਂਗਾ, ਦੁਸ਼ਮਣ ਦੀਆਂ ਬਰੂਹਾਂ ਤੇ ਰੁਲ ਜਾਵਾਂਗਾ। ਇਸ ਕਰਕੇ ਘੋੜਿਆ, ਮੈਨੂੰ ਇੱਥੇ ਨਾ ਮਰਨ ਦਈਂ, ਮੈਨੂੰ ਇੱਥੇ ਨਾ ਸ਼ਹੀਦ ਹੋਣ ਦਈਂ, ਮੈਨੂੰ ਤੂੰ ਵਾਪਸ ਜਮਰੌਦ ਦੇ ਕਿਲ੍ਹੇ ਵਿੱਚ ਲੈ ਕੇ ਜਾ, ਮੈਂ ਉੱਥੇ ਸ਼ਹੀਦ ਹੋਣਾ ਚਾਹੁੰਦਾ। ਹਰੀ ਚੰਦ ਕਾਦਰ ਨੇ ਬੜਾ ਸੋਹਣਾ ਲਿਖਿਆ, ਨੱਠ ਨਿਕਲ ਚੱਲ ਘੋੜਿਆ ਕਿਲ੍ਹੇ ਦੀ ਵੱਲ, ਅਸੀਂ ਪਾਵਨਾ ਨਹੀਂ ਦੂਜੀ ਵਾਰ ਫੇਰਾ। ਗੋਲੀ ਲੱਗੀ ਐ ਕਹਿਲ ਕਲੇਲ ਵਾਲੀ, ਅੱਜ ਘਾਇਲ ਹੋਇਆ ਅਸਵਾਰ ਤੇਰਾ। ਮੇਰੇ ਬੰਕਿਆ ਸ਼ੈਨ ਸ਼ਬੀਲਿਆ ਓਏ, ਤੂੰ ਸੈਂ ਸਹਿਆਂ ਅਸਮਾਨਾਂ ਦਾ ਯਾਰ ਮੇਰਾ। ਕਾਦਰ ਯਾਰ ਜੇ ਅੱਜ ਲੈ ਚੱਲੇ ਡੇਰੇ, ਮੈਂ ਕਦੇ ਨਾ ਭੁੱਲਸੀ ਪਿਆਰ ਤੇਰਾ, ਮੈਂ ਕਦੇ ਨਾ ਭੁੱਲਸੀ ਪਿਆਰ ਤੇਰਾ। ਕਹਿੰਦੇ ਉਹ ਘੋੜਾ ਸਰਦਾਰ ਹਰੀ ਸਿੰਘ ਨਲੂਏ ਨੂੰ ਜਮਰੌਦ ਦੇ ਕਿਲ੍ਹੇ ਵਿੱਚ ਲੈ ਕੇ ਜਾਂਦਾ ਹੈ। ਜਮਰੌਦ ਦੇ ਕਿਲ੍ਹੇ ਵਿੱਚ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਹੁੰਦੀ ਹੈ। ਇਸ ਗੱਲ ਦਾ ਪਤਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ ਲੱਗਾ। ਇਤਿਹਾਸ ਕਹਿੰਦਾ ਕਦੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨਹੀਂ ਸੀ ਰੋਇਆ, ਪਰ ਜਦੋਂ ਸਰਦਾਰ ਹਰੀ ਸਿੰਘ ਨਲੂਏ ਦੀ ਸ਼ਹਾਦਤ ਦੀ ਖਬਰ ਮਿਲੀ, ਕਹਿੰਦੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਰੋਇਆ, ਉਹਦੀਆਂ ਅੱਖਾਂ ਵਿੱਚ ਅੱਥਰੂ ਆਏ ਤੇ ਮਹਾਰਾਜਾ ਰਣਜੀਤ ਸਿੰਘ ਨੇ ਇੱਕ ਗੱਲ ਕਹੀ, ਅੱਜ ਮੇਰੀ ਸੱਜੀ ਬਾਂਹ ਵੱਢੀ ਗਈ। ਕਿਉਂ? ਕਿਉਂਕਿ ਸਰਦਾਰ ਹਰੀ ਸਿੰਘ ਨਲੂਏ ਤੇ ਬੜਾ ਮਾਣ ਸੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੂੰ। ਸਿੱਖ ਰਾਜ ਨੂੰ ਜੇਕਰ ਕਿਸੇ ਨੇ ਵਿਸ਼ਾਲ ਕੀਤਾ, ਸਿੱਖ ਰਾਜ ਦੀਆਂ ਸਰਹੱਦਾਂ ਨੂੰ ਜੇਕਰ ਕੋਈ ਦੂਰ ਤੱਕ ਲੈ ਕੇ ਗਿਆ, ਤੇ ਉਹ ਸਰਦਾਰ ਹਰੀ ਸਿੰਘ ਨਲੂਆ। ਆਸਟ੍ਰੇਲੀਆ ਦੀ ਇੱਕ ਅਖਬਾਰ ਬਿਲੀਅਨ ਏਅਰਸ ਦੇ ਵਿੱਚ ਇੱਕ ਖਬਰ ਛਪੀ ਕਿ ਦੁਨੀਆ ਦੇ ਵਿੱਚ ਬੜੇ ਮਹਾਨ ਤੇ ਬਹਾਦਰ ਜਰਨੈਲ ਹੋਏ ਨੇ, ਪਰ ਦੁਨੀਆ ਦਾ ਸਭ ਤੋਂ ਮਹਾਨ ਤੇ ਬਹਾਦਰ ਜਰਨੈਲ ਕੌਣ ਹੈ? ਤੇ ਸਿੱਖੋ, ਮਾਣ ਕਰੋ, ਸਿੱਖ ਕੌਮ ਦੇ ਸਭ ਤੋਂ ਮਹਾਨ ਤੇ ਬਹਾਦਰ ਜਰਨੈਲ ਸਰਦਾਰ ਹਰੀ ਸਿੰਘ ਨਲੂਏ ਦਾ ਨਾਮ ਪਹਿਲੇ ਨੰਬਰ ਤੇ ਆਇਆ ਕਿ ਪੂਰੀ ਦੁਨੀਆ ਦੇ ਵਿੱਚ ਜੇਕਰ ਕੋਈ ਸਭ ਤੋਂ ਮਹਾਨ ਤੇ ਤਾਕਤਵਰ ਜਰਨੈਲ ਆ, ਉਹ ਸਰਦਾਰ ਹਰੀ ਸਿੰਘ ਨਲੂਆ ਆ। ਅੱਜ ਵੀ ਅਫਗਾਨਿਸਤਾਨ ਦੇ ਵਿੱਚ ਯੂਸਫਜ਼ਈ ਦੀਆਂ ਪਹਾੜੀਆਂ ਤੇ ਜਦੋਂ ਕੋਈ ਬੱਚਾ ਰੋਂਦਾ ਤੇ ਮਾਂ ਕਹਿੰਦੀ ਆ, "ਚੁੱਪ ਸ਼ਾਹ ਬੱਚਾ, ਹਰੀਆ ਰਾਗਲੇ ਪੁੱਤਰਾ, ਚੁੱਪ ਕਰ ਜਾ, ਨਹੀਂ ਤੇ ਸਿੱਖਾਂ ਦਾ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਆ ਜਾਵੇਗਾ।" ਇੰਨੀ ਤਾਕਤ ਦਾ ਮਾਲਕ ਸੀ, ਇੰਨਾ ਮਹਾਨ ਤੇ ਬਹਾਦਰ ਜਰਨੈਲ ਸੀ, ਇੰਨਾ ਕਿਰਦਾਰ ਦਾ ਉੱਚਾ ਸੁੱਚਾ ਸੀ ਸਰਦਾਰ ਹਰੀ ਸਿੰਘ ਨਲੂਆ। ਤੇ ਅੱਜ ਸਾਨੂੰ ਮਾਣ ਹੋਣਾ ਚਾਹੀਦਾ ਏ ਸਾਡੇ ਉਸ ਮਹਾਨ ਤੇ ਬਹਾਦਰ ਜਰਨੈਲ ਦਾ ਸ਼ਹੀਦੀ ਦਿਹਾੜਾ ਏ। ਆਪਣੇ ਬੱਚਿਆਂ ਨੂੰ ਦੱਸੀਏ ਇਹਨਾਂ ਮਹਾਨ ਤੇ ਬਹਾਦਰ ਜਰਨੈਲਾਂ ਬਾਰੇ, ਤਾਂ ਜੋ ਅਸੀਂ ਤੇ ਸਾਡੇ ਬੱਚੇ ਮਾਣ ਕਰਨ ਕਿ ਅਸੀਂ ਇਹਨਾਂ ਜਰਨੈਲਾਂ ਦੇ ਵਾਰਸ ਹਾਂ। ਗੁਰੂ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।